ਪਾ ਲਓ ਇੱਥੋਂ ਜਿਹੜੇ ਪਾਉਣੇ, ਤੁਹਾਡੇ ਸਾਹਮਣੇ ਹੀ ਟੰਗੇ ਆ ਸਾਰੇ। ਮੈਨੂੰ ਪੁੱਛ ਕੇ ਪਾਉਣੇ ਤੁਸੀਂ।
ਤੇ ਪ੍ਰੈਸ ਨਹੀਂ ਪ੍ਰੈਸ ਨਹੀਂ ਉਹ ਕੀਤੇ?
ਮੈਂ ਕੀ ਕਰਾਂ, ਕਿੱਧਰ ਕਿੱਧਰ ਹੋਵਾਂ ਮੈਂ?
ਨਾ ਆਪਣੇ ਹੋ ਜਾਂਦੇ ਆ ਤੇ ਮੇਰੇ ਵਾਰੀ ਕਿੱਧਰ ਕਿੱਧਰ ਹੋਵਾਂ?
ਪਰ ਇਹ ਆ ਵੀ ਮੈਂ ਨਾ ਫਿਰ ਵੀ ਬਚਾ ਲਿਆਈ ਵਿੱਚੋਂ, ਇਹ ਨਾ ਸਾਰੇ ਤੂੰ ਖਰਚ ਕੇ ਆ ਜਾਏ।
ਕਿੰਨੇ ਨੇ?
ਹਜ਼ਾਰ ਰੁਪਿਆ ਹੀ ਗੁਰਲੀਨ।
ਰੁਕ ਜਾਣੀ। ਕਿੱਧਰ ਮੂੰਹ ਚੁੱਕਿਆ ਵਾ?
ਦੀਦੀ, ਮੈਂ ਸ਼ਹਿਰ ਚੱਲੀ ਹਾਂ।
ਤੇ ਸ਼ਹਿਰ ਚੱਲੀ ਆ ਤੇ ਇੱਥੇ ਕਾਹਦੇ ਲਈ ਚੱਲੀ ਆ? ਇਹ ਤੁਹਾਡੇ ਲਈ ਲੈ ਕੇ ਰੱਖੀ ਆ? ਤੁਸੀਂ ਜਿੱਧਰ ਮਰਜ਼ੀ ਤੁਰੇ ਰਿਹਾ ਕਰੋ ਮਗਰੋਂ।
ਦੀਦੀ, ਮੈਂ ਕਿਹੜਾ ਕਦੀ ਕਿਤੇ ਗਈ ਆ, ਤੇ ਅੱਜ ਮੈਂ ਪਹਿਲੀ ਵਾਰੀ ਚੱਲੀ ਆ ਤੇ ਤੁਸੀਂ ਏਦਾਂ ਕਰਨ ਡੈ ਪਏ ਹੋ।
ਪਹਿਲੀ ਵਾਰੀ ਚੱਲੀ ਆ ਤੇ ਮੈਨੂੰ ਤੁਹਾਡਾ ਕੋਈ ਸਹਾਨ ਆ? ਉਦਾਂ ਤੇ ਤੂੰ ਸਾਨੂੰ ਕੁਝ ਸਮਝਦੀ ਨਹੀਂ ਹੈਗੀ। ਉਦਾਂ ਤੇ ਬੜੀਆਂ ਗੱਲਾਂ ਕਰਦੀ ਹਾਂ ਵੀ ਕਮਾਈ ਕਰਦੇ ਹੋ ਤੇ ਤੁਸੀਂ ਆਪਣੇ ਲਈ ਚੀਜ਼ਾਂ ਬਣਾਉਂਦੇ ਹੋ। ਆਪਣੇ ਲਈ ਅਸੀਂ ਕਿੱਥੇ ਬਣਾਉਂਦੇ? ਜੇ ਅਸੀਂ ਬਣਾਈਆਂ ਤੇ ਤੁਸੀਂ ਵੀ ਤੇ ਨਾਲ ਹੀ ਸਾਵੀਆਂ ਵਰਤਦੇ ਹੋ ਨਾ। ਤੇ ਪਰਾਂ ਹੋ ਮੇਰੇ ਵੱਲੋਂ, ਜਿੱਥੇ ਮਰਜ਼ੀ ਜਾ।
ਪਰਾਂ ਨਹੀਂ ਮੈਂ ਹੁਣ ਮੈਂ ਇੱਥੇ ਜਾਣਾ ਵਾ ਤੇ ਨਾਲੇ ਇਹ ਸ- ਘਰੋਂ ਹੀ ਆਈ ਆ, ਲਾਂਭੋ ਨਹੀਂ ਆਈ।
ਘਰੋਂ ਐਵੇਂ ਆਈ ਆ? ਮੈਂ ਆਪਣੀ ਤਨਖਾਹ ਦੀ ਲਈ ਆ। ਗੱਲਾਂ ਕਰਨ ਲੱਗੀ ਤੇ ਤੂੰ ਵੇਂਦੀ ਨਹੀਂ ਹੈਗੀ।
ਮੈਂ ਤੁਹਾਨੂੰ ਕਾਹਦੀਆਂ ਗੱਲਾਂ ਕੀਤੀਆਂ? ਨਾਲੇ ਆਪਾਂ ਤੁਹਾਡੀਆਂ ਸੁਣੀ ਜਾਈਏ ਫੇਰ ਅਸੀਂ ਚੰਗੇ ਆ ਤੇ ਓਦਾਂ ਹੀ ਮਾੜੇ ਆ। ਮੈਂ ਤੇ ਜਾਣ ਨਹੀਂ ਡਈ ਤੇ ਮੈਨੂੰ ਲਵ ਆਂਦਾ ਮੇਰਾ ਟਾਈਮ ਹੈ ਨਹੀਂ ਆ ਤੇ ਚੱਲ ਇਹ ਲੈ ਜਾ। ਦੀਦੀ, ਮੈਂ ਅੱਧੇ ਘੰਟੇ ਵਿੱਚ ਨਾ ਹੋ ਕੇ ਆ ਜਾਣਾ ਵਾ ਤੇ ਨਾਲੇ ਇਹਦਾ ਕੀ ਘਸ ਜਾਣਾ ਵਾ, ਚੱਲਦੀ ਚੀਜ਼ ਵਧੀਆ ਲੱਗਦੀ ਹੈ ਤੇ ਦਿਓ ਚਾਬੀ।
ਪਰਾਂ ਦਫਾ ਹੋ, ਚਾਬੀ ਦੋ ਤੈਨੂੰ। ਚਾਬੀ ਨੂੰ ਹੱਥ ਨਾ ਲਾਈ, ਅੱਜ ਤੋਂ ਬਾਅਦ ਐਕਟਿਵਾ ਨੂੰ ਨਾ ਹੱਥ ਲਾਈ। ਤੁਸੀਂ ਨੀ ਕਿਸੇ ਚੀਜ਼ ਦੇ ਮਾਲਕ ਹੈਗੇ, ਲੱਗੀ ਨਾ ਸਮਝ? ਪਰਾਂ ਹੋਇਆ ਮੇਰੇ ਵੱਲੋਂ, ਜਿੱਥੇ ਮਰਜ਼ੀ ਜਾ। ਅੱਧੇ ਘੰਟੇ 'ਚ ਹੋ ਕੇ ਵਾਪਸ ਆ ਜਾਣਾ ਮੇਰੇ ਵੱਲੋਂ, ਭਾਵੇਂ ਦੋਵਾਂ ਘੰਟਿਆਂ 'ਚ ਹੋ ਕੇ ਆਈ। ਤੂੰ ਪਰਾਂ ਹੋ, ਚੀਜ਼ ਨੂੰ ਹੱਥ ਨਹੀਂ ਲੱਗਣਾ ਚਾਹੀਦਾ ਮੇਰੀ ਨੂੰ।
ਜੀ, ਪਾਣੀ ਤੇ ਪੀ ਲੈਣਾ ਸੀ, ਆਉਂਦੇ ਹੀ ਡੈ ਪਏ ਬੋਲਣ, ਜਾ ਕੇ ਤੇ ਅੰਦਰ ਪਾਣੀ ਪੀ ਲਓ।
ਕੋਈ ਨੀ, ਪੀ ਲਾਂਗੀ ਪਾਣੀ ਮੈਂ। ਮੈਂ ਆਪਣੇ ਹੱਥਾਂ ਨਾਲ ਪੀਣਾ, ਤੂੰ ਮੇਰੇ ਮੂੰਹ 'ਚ ਨਹੀਂ ਪਾਉਣਾ ਹੈਗਾ। ਅੰਤਰਾ ਜਾਣ ਲੱਗਿਆ ਵੀ ਸਿਰ ਖਪਾ ਕੇ ਗਈ ਹਾਂ ਤੇ ਆਉਂਦਿਆਂ ਨੂੰ ਫੇਰ ਕਲੇਸ਼ ਖੜਾ ਕੀਤਾ ਵਾ।
ਕਲੇਸ਼ ਮੈਂ ਖੜਾ ਕੀਤਾ ਕਿ ਤੁਸੀਂ ਕੀਤਾ ਵਾ? ਤੁਸੀਂ ਤਾਂ ਆਉਂਦਿਆਂ ਹੀ ਡੈ ਪਏ ਹੋ। ਜੇ ਇਹ ਤੁਹਾਡੀ ਕਮਾਈ ਦੀਆਂ ਤੇ ਫਿਰ ਸਾਡੀ ਕਮਾਈ ਕਿੱਥੇ ਗਈ?
ਮੈਨੂੰ ਨੀ ਪਤਾ ਤੁਹਾਡੀ ਕਮਾਈ ਕਿੱਥੇ ਗਈ ਆ, ਪਰ ਇਹ ਐਕਟਿਵਾ ਨਾ ਮੇਰੀ ਆ ਮੇਰੀ, ਤੇ ਮੈਂ ਆਪਣੀ ਕਮਾਈ ਦੀ ਲਈ ਆ। ਆਹ ਖਲੋਤਾ ਮੋਟਰਸਾਈਕਲ, ਜਾਂ ਲਵ ਨੂੰ ਕਹਿ ਤੇ ਦੋਵੇਂ ਜੀ ਚੱਲ ਜਾਓ, ਤੇ ਨਹੀਂ ਤੇ ਆਪ ਚਲਾ ਕੇ ਚੱਲ ਜਾ।
ਇਹ ਵੀ ਇਹ ਵੀ ਤੁਸੀਂ ਦੋਵੇਂ ਜਾਣੇ ਲੈ ਜਾਂਦੇ ਹੋ, ਘਰ ਛੱਡ ਜਿਆ ਕਰੋ ਫਿਰ ਇਹਨੂੰ ਤੇ ਇਹਨੂੰ ਲੈ ਜਾਇਆ ਕਰ।
ਕਿਉਂ, ਕਿਹੜੀ ਗੱਲੋਂ ਘਰ ਛੱਡ ਜਾ ਕਰੀਏ? ਇਹ ਸਾਂਝਾ ਵਾ।
ਇਹਨੂੰ ਨਾ ਸ਼ੀਸ਼ੇ 'ਚ ਮੜਾ ਕੇ ਰੱਖ ਲਓ, ਨਾ ਆਪ ਚਲਾਈ ਤੇ ਨਾ ਮੈਨੂੰ ਚਲਾਉਣ ਦੇਣੀ ਆ।
ਮੜਾ ਲਾਂਗੇ ਜੇ ਲੋੜ ਪਏਗੀ ਤੇ। ਨਾਲ ਤੈਨੂੰ ਬੜੀ ਅਕਲ ਵਾ ਚਲਾਉਣ ਦੀ।
ਤੁਹਾਡੇ ਨਾਲ ਤਾਂ ਜ਼ਿਆਦਾ ਹੀ ਆ, ਮੈਂ ਹੀ ਤੁਹਾਨੂੰ ਖੜਨੀ ਆ ਜਿੰਨੀ ਵਾਰੀ ਖੜਨੀ ਆ, ਤੁਸੀਂ ਤਾਂ ਕਦੀ ਚਲਾਈ ਵੀ ਨਹੀਂ।
ਸਵਾਹ ਖੜਨੀ ਤੂੰ, ਤੇਰੇ ਮਗਰ ਬੈਠਾ ਹੋਏ ਬੰਦਾ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਈਦਾ, ਇਹੋ ਡਰ ਲੱਗਾ ਰਹਿੰਦਾ ਵੀ ਹੁਣ ਵੀ ਇਹਨੇ ਮਾਰਤੀ, ਹੁਣ ਵੀ ਇਹਨੇ ਮਾਰਤੀ। ਨਾਲੇ ਨਵੀਂ ਐਕਟਿਵਾ ਵਾ, ਤੇਰਾ ਕੀ ਪਤਾ ਕੱਲੀ ਦਾ ਕਿਸੇ ਦੇ ਵਿੱਚ ਠੋਕੀ ਹੋਏ, ਤੇਰਾ ਤੇ ਨੁਕਸਾਨ ਹੋਣਾ ਹੀ ਹੋਣਾ, ਨਾਲ ਮੇਰੀ ਐਕਟਿਵਾ ਦਾ ਵੀ ਕਰੇ। ਤੇਰੇ ਕਰਕੇ ਅਸੀਂ ਇੱਥੇ ਪੈਸੇ ਲਾਉਂਦੇ ਰਹੀਏ।
ਤੁਹਾਨੂੰ ਮੇਰਾ ਨਹੀਂ ਆ, ਤੁਹਾਨੂੰ ਇਹਦਾ ਵਾ ਵੀ ਇਹਦਾ ਨਾ ਨੁਕਸਾਨ ਨਾ ਹੋ ਜੇ।
ਹਾਂ, ਇਹਦਾ ਹੀ ਆ ਮੈਨੂੰ, ਮੈਨੂੰ ਤੇਰੇ ਨਾਲ ਕੀ ਮਤਲਬ? ਜਦੋਂ ਤੈਨੂੰ ਨੀ ਨਾ ਮੇਰੇ ਨਾਲ ਕੋਈ ਮਤਲਬ ਹੈਗਾ, ਮੈਂ ਤੇਰੇ ਬਾਰੇ ਕਦੇ ਨਹੀਂ ਸੋਚਿਆ, ਤੈਨੂੰ ਜੋ ਮਰਜ਼ੀ ਹੋਏ।
ਆ ਵੇਖਿਆ ਨੀ, ਨਿਕਲ ਗਈ ਨਾ ਗੱਲ, ਆਹ ਦਿਲ 'ਚ ਗੱਲ ਹੀ ਵੀ ਤੈਨੂੰ ਕੁਝ ਹੋ ਜੇ।
ਆਹੋ, ਦਿਲ 'ਚ ਗੱਲ ਹੀ ਆਉਂਦਿਆਂ ਕਲੇਸ਼ ਪਾ ਛੜਿਆ। ਜਾਂ ਪਰਾਂ ਹੋ, ਮੱਥੇ ਲੱਗੀ ਆ ਮੇਰੇ ਕਿੱਦਾਂ।
ਮੇਰਾ ਪਰਸ ਕੱਢ ਦੇ ਵਿੱਚੋਂ।
ਆ ਲੈ ਫੜ, ਕੱਢ ਲਾ।
ਤੂੰ ਸਹੁੰ ਖਾਧੀ ਹੈ ਨਾ ਕਿ ਸਵੇਰੇ ਵੀ ਇਹਦੇ ਨਾਲ ਮੈਂ ਲੜਨਾ ਵਾ ਤੇ ਜਦੋਂ ਇਹਨੇ ਆਉਣਾ ਉਦੋਂ ਵੀ ਮੈਂ ਕਲੇਸ਼ ਪਾਉਣਾ ਹੀ ਪਾਉਣਾ ਵਾ। ਕਿੱਡੀ ਵਿੱਚ ਪਰਸ ਰੱਖੀ ਫਿਰਦੀ ਆ, ਲੋਕ ਲਾ ਕੇ ਤੇ ਚਾਬੀ ਫੜਾ ਇੱਧਰ ਮੈਨੂੰ।
ਚਾਬੀ ਲਾਉਣ ਦੀ ਜਾਂਚ ਹੈ ਨਹੀਂ ਆ, ਐਵੇਂ ਮਾਰਦੀ ਰਹਿੰਦੀ ਆ।
ਤੈਨੂੰ ਕੀ ਲੱਗੇ, ਭਾਵੇਂ ਮੈਨੂੰ ਜਾਚ ਹੋਏ ਭਾਵੇਂ ਨਾ ਹੋਏ, ਐਕਟਿਵਾ ਤੇ ਹੈਗੀ ਆ ਨਾ ਮੇਰੇ ਕੋਲ।
ਇਹਦੀ ਆਕੜ ਨਹੀਂ ਜਾਣੀ ਭਾਈ, ਜਿੱਦਾਂ ਮਰਜ਼ੀ ਜੋ ਮਰਜ਼ੀ ਹੋ ਜੇ। ਤੇ ਜੇ ਦੇ ਦਿੰਦੀ ਹਾਂ ਤਾਂ ਆਪੇ ਨਾ ਕਲਾ ਪੈਂਦੀ। ਏਦਾਂ ਕਹਿੰਨੀ ਆ ਵੀ ਵੀਰ ਜੀ ਇਹਨਾਂ ਤੇ ਮੇਰੇ ਕੋਲ ਚਾਬੀ ਲੈ ਲਈ ਆ, ਤੇ ਫਿਰ ਜਿਹੜੇ ਉਦਣ ਸੂਟ ਲਿਆਂਦੇ ਨਾ ਮੈਨੂੰ ਉਹ ਦੇ ਦਿਓ, ਸਾਨੂੰ ਤੇ ਪ੍ਰੋਗਰਾਮ ਆ, ਜਾਣਾ ਤੇ ਪੈਣਾ ਹੀ ਆ।
ਮੈਂ ਨਾ ਕੀ ਜਾਣਾ, ਮੈਂ ਹਟਣ ਨਹੀਂ ਡਈ, ਵੇਖ ਲੈ। ਮੈਨੂੰ ਉਹਨਾਂ ਵੀ ਤੈਨੂੰ ਗੱਲ ਕੀ ਏ। ਉਹ ਤੂੰ ਕਿਹੜਾ ਕਾਂ ਖਾਦਾ ਹੁੰਦਾ ਸਵੇਰੇ ਸਵੇਰੇ?
ਕਿਉਂ, ਕੀ ਹੋਇਆ ਵਾ? ਮੈਂ ਕੀ ਕਰਤਾ ਵਾ?
ਤੂੰ ਸਵੇਰੇ ਜਾਣ ਲੱਗੇ ਵੀ ਲੜਨਾ ਤੇ ਆਣ ਕੇ ਵੀ ਲੜਨਾ ਹੀ ਹੁੰਦਾ।
ਉਹ ਲੜਾਈ ਪੰਦੀ ਐ।
ਪਾਉਂਦੀ ਏ ਲੜਾਈ।
ਮੇਰੀ ਐਕਟਿਵਾ ਲੈ ਕੇ ਚੱਲੀ ਸੀ।
ਉਹ ਜੇ ਲੈ ਆਂਦੇ ਤੇ ਕਿੱਡੀ ਗਾਹਰਾ ਚਲੀ ਸੀ।
ਕਿਉਂ, ਕਿਹੜੀ ਗੱਲੋਂ ਦਵਾਂ? ਗੱਲਾਂ ਤੇ ਬੜੀਆਂ ਸੁਣਾਉਂਦੀ ਐ। ਉਦੋਂ ਤੇ ਬੜੀ ਛੇਤੀ ਇਹਨੇ ਮੂੰਹ ਭਰ ਕੇ ਕਿਹਾ ਸੀ ਵੀ ਕਮਾਈ ਕਰਦੇ ਹੋ ਤੇ ਤੁਸੀਂ ਆਪਣੇ ਲਈ ਕਰਦੇ ਹੋ, ਸਾਨੂੰ ਕੀ ਦਿੰਦੇ ਹੋ? ਹੁਣ ਤੇ ਮੈਨੂੰ ਹੱਥ ਵੀ ਨਹੀਂ ਲਾਉਣ ਦਿੰਦੀ ਕਦੇ ਵੀ। ਮੈਨੂੰ ਉਦੋਂ ਦੀ ਬੜੀ ਅੱਗ ਲੱਗੀ ਸੀ।
ਮੇਰੀ ਗੱਲ ਸੁਣ, ਜਾ ਕੇ ਫੜਾਇਆ ਚਾਬੀ।
ਨਹੀਂ ਫੜਾ ਕੇ ਆਉਣੀ ਮੈਂ।
ਤੇਰਾ ਦਿਮਾਗ ਖਰਾਬ ਹੋ ਗਿਆ?
ਯਾਰ ਮੋਟਰਸਾਈਕਲ ਲੈ ਜਾਣਾ, ਮੈਂ ਰੋਕਿਆ ਉਹਦੇ ਤੋਂ।
ਉਹ ਫਿਰ ਕੀ ਇਹ ਚਲਾਉਣ ਨੂੰ ਹੀ ਇਹ ਚੀਜ਼ਾਂ?
ਚਲਾਉਣ ਨੂੰ ਆ।
ਆਹੋ।
ਨਹੀਂ, ਮੈਂ ਨਹੀਂ ਦੇਣੀ ਚਾਬੀ। ਪਤਾ ਮੈਂ ਕਿੰਨੀ ਕਮਾਈ ਕਰਕੇ ਔਖੀ ਤੇ ਆਪਣੀ ਐਕਟਿਵਾ ਲਈ ਏ।
ਉਹ ਤੂੰ ਕੱਲੀ ਨੇ ਲਈ ਏ, ਜਿਹੜੀ ਮੇਰੀ ਉਹ ਕਿੱਥੇ ਗਈ?
ਹਾਂ, ਕੱਲੀ ਨੇ ਲਈ ਏ, ਪਰ ਮੈਂ ਨਹੀਂ ਪਿੰਦਰ ਦੇਣੀ ਹੈ।
ਉਹਨਾਂ ਫੜਾ ਐਕਟਿਵਾ ਵਾਲੀ ਆਈ ਵੱਡੀ ਮੱਗ।
ਕਿਹੜੀ ਗੱਲੋਂ? ਛੱਡ ਦੋ ਚਾਬੀ। ਹੁਣ ਉਹਨਾਂ ਕਰਕੇ ਤੁਸੀਂ ਆਪਣੇ ਵਿੱਚ ਲੜਾਈ ਪਾਉਣੀ ਆ।
ਦਗਾਈ ਪਾਉਣੀ ਏ।
ਜਦੋਂ ਮੋਟਰਸਾਈਕਲ ਹੈਗਾ ਉੱਤੇ ਜਾਣਾ ਜਿੱਥੇ ਮਰਜ਼ੀ, ਮੈਂ ਰੋਕਿਆ ਉਹਨਾਂ ਨੂੰ?
ਸੋਚਿਆ ਕਿ ਦੋ ਚਾਰ ਮਹੀਨੇ ਵੱਖ ਰਹੋਗੀਆਂ ਤੇ ਤੁਹਾਡੀ ਅਕਲ ਟਿਕਾਣੇ ਆ ਜਾਏਗੀ। ਮੈਨੂੰ ਲੱਗਦਾ ਤੂੰ ਕੰਧ ਮਰਾ ਕੇ ਹੀ ਰਹਿਣਾ ਏ।
ਜੇ ਲੋੜ ਪਊਗੀ ਨਾ ਤੇ ਉਹ ਵੀ ਮਰਾ ਲਾਂਗੇ, ਰਾਤ ਵੀ ਨਹੀਂ ਲੱਗਣੀ, ਰਾਤੋਂ ਰਾਤ ਇੱਟਾਂ ਸਟਾ ਕੇ ਤੇ ਕੰਧ ਵੱਜ ਜਾਣੀ ਆ।
ਹੂੰ ਬੱਲੇ, ਕਿੱਡੀ ਹੰਕਾਰੀ ਏ।
ਵੀਰ ਜੀ ਪਾਣੀ ਲਿਆਵਾਂ ਜੀ?
ਨਹੀਂ, ਕੋਈ ਗੱਲ ਨਹੀਂ, ਮੈਂ ਪੀ ਲੈਣਾ ਵਾ।
ਕੋਈ ਗੱਲ ਨੀ, ਮੈਂ ਵੀਰ ਜੀ ਲਿਆਉਣੀ, ਬਹਿ ਜਾਓ। ਕਿਤੇ ਪਾਣੀ ਵੀ ਨਹੀਂ ਆਉਂਦਿਆਂ ਦਿੱਤਾ, ਪਹਿਲਾਂ ਮੇਰੇ ਗੱਲ ਪੈ ਗਈ, ਹੁਣ ਉਹਨਾਂ ਦੇ ਗੱਲ ਪੈ ਗਈ। ਵੀਰ ਜੀ ਓਦਾਂ ਤੇ ਕੋਈ ਗੱਲ ਨਹੀਂ ਸੀ, ਮੈਂ ਚੱਲੀ ਆ ਸ਼ਹਿਰ, ਮੈਨੂੰ ਨਾ ਜ਼ਰੂਰੀ ਕੰਮ ਸੀ। ਮੇਰੀ ਨਾ ਮਾਸੀ ਦੇ ਮੁੰਡੇ ਦਾ ਠਾਕਾ ਸੀ, ਮੈਂ ਕੱਪੜੇ ਲਿਆਉਣੇ ਸੀ ਤੇ ਉਦਣ ਵਾਲੇ ਕੱਪੜੇ ਜਿਹੜੇ ਉਹ ਦੀਦੀ ਨੇ ਰੱਖ ਲਏ, ਉਹ ਤੇ ਮੈਨੂੰ ਦਿੱਤੇ ਨਹੀਂ।
ਦਿੱਤੀ ਨਹੀਂ ਅਜੇ?
ਨਹੀਂ, ਦੀਦੀ ਨੇ ਦਿੱਤੇ ਨਹੀਂ, ਤੇ ਮੈਂ ਚੱਲ ਮੈਂ ਲੈ ਆਉਣੀ ਆ, ਤੇ ਲਵ ਦਾ ਟਾਈਮ ਹੈ ਨਹੀਂ, ਉਹ ਕਹਿਣ ਡੇ ਚੱਲ ਇਹ ਲੈ ਜਾ ਮੋਪੜ, ਇਹਨਾਂ ਤੇ ਚੱਲ ਜਾਣ ਨਹੀਂ ਦਿੱਤਾ। ਫਿਰ ਦੀਦੀ ਨੂੰ ਕਿਹਾ ਵੀ ਇੱਕੋ ਹੀ ਸੂਟ ਭਾਵੇਂ ਮੈਨੂੰ ਦੇ ਦਿਓ।
ਕੋਈ ਗੱਲ ਨਹੀਂ ਗੁਰਲੀਨ, ਤੂੰ ਏਦਾਂ ਕਰ ਬਾਊ ਵੀ ਲੈ ਆ ਨਾਲ ਲਵ ਨੂੰ ਸ਼ਹਿਰ ਤੇ ਜਾ ਕੇ ਆਪਣਾ ਸੂਟ ਲਿਆ, ਤੇ ਇਹ ਜਿਹੜੇ ਨੇ ਆਣ ਕੇ ਤੈਨੂੰ ਮੈਂ ਵੀ ਦਵਾਉਣਾ। ਤੇ ਪੈਸੇ ਹੈਗੇ ਕਿ ਦਵਾਂ?
ਨਹੀਂ ਵੀਰ ਜੀ, ਹੈਗੇ ਆ ਮੇਰੇ ਕੋਲ ਪੈਸੇ।
ਕੋਈ ਗੱਲ ਨਹੀਂ, ਤੁਸੀਂ ਮੋਟਰਸਾਈਕਲ ਲੈ ਜਾਓ ਫਿਰ।
ਕੋਈ ਗੱਲ ਨਹੀਂ ਵੀਰ ਜੀ, ਲੈ ਜਾਓ।
ਇਹਨਾਂ ਨੂੰ ਮੈਂ ਦਵਾਉਣੀ ਆ ਨਾ ਪੈਸੇ, ਇਹਨਾਂ ਦਾ ਤੇ ਕਿਤੇ ਪੈਸਿਆਂ ਨਾਲ ਹੀ ਨਹੀਂ ਰੱਜ ਹੁੰਦਾ। ਜਿੰਨੇ ਮਰਜ਼ੀ ਦੇਈ ਜਾਓ ਤਾਂ ਵੀ ਇਹਨਾਂ ਨੇ ਕਹਿਣਾ ਸਾਡੇ ਤੋਂ ਕੱਖ ਹੈ ਹੀ ਨਹੀਂ ਆ। ਨਾ ਕਿਹੜੀ ਗੱਲੋਂ ਇਹਨਾਂ ਨੂੰ ਪੈਸੇ ਦੇਣੇ ਆ ਤੁਸੀਂ? ਤੇ ਨਾਲੇ ਮੈਂ ਤੁਹਾਨੂੰ ਪਾਣੀ ਫੜਾ ਹੀ ਦੇਣਾ ਸੀ, ਇਹਨਾਂ ਕੋਲੋਂ ਲੈਣ ਦੀ ਕੀ ਲੋੜ ਸੀ? ਸਾਣ ਵਾਧੂ ਦਾ ਵਾ।
ਕਾਹਦਾ ਸਾਨ ਵਾਧੂ ਦਾ? ਆਉਂਦਿਆਂ ਤੇ ਲੜਨ ਡਿਆ ਵੀ ਆ, ਕਿਤੇ ਪਾਣੀ ਦਾ ਨਹੀਂ ਚੇਤਾ ਤੈਨੂੰ, ਪਾਣੀ ਫੜਾਉਣ ਲੱਗੀ ਹਾਂ।
ਆਹੋ ਨਾ, ਅੱਗੇ ਤੇ ਤੁਸੀਂ ਆਪੇ ਫੜ ਫੜ ਪੀਂਦੇ ਹੋ, ਮੈਂ ਭਲਾ ਤੁਹਾਨੂੰ ਫੜਾਉਂਦੀ ਨਹੀਂ ਨਾ ਪਾਣੀ।
ਆਹੋ। ਉਹ ਜਾ ਜਾ ਕੇ ਪਾਣੀ ਘੁੱਟ
ਜਾਣ ਬੁੱਝ ਕੇ ਨਾ ਚੰਗੀ ਬਣਦੀ ਏ ਵੀ ਮੈਨੂੰ ਸਾਰੇ ਜਾਣੇ ਚੰਗੀ ਕਹਿਣ।
ਜਾ ਕੇ ਪਾਣੀ ਘੁੱਟ ਪਾਣੀ ਘੁੱਟ ਪੀ ਲੈ ਤੇ ਠੰਡੀ ਹੋ ਜਾ।
ਪਾਣੀ ਪੀ ਲਾ ਘੁੱਟ।
ਆਹੋ।
ਨਹੀਂ, ਤੁਸੀਂ ਇਹਨਾਂ ਨੂੰ ਕਿਹੜੀ ਗੱਲੋਂ ਪੈਸੇ ਦੇਣੇ ਆ? ਇਹਨਾਂ ਕੋਲ ਕੀ ਨਹੀਂ ਹੈਗਾ, ਲੁੱਟੇ ਨੇ?
ਉਹ ਮੈਂ ਦੇਤੇ ਨੇ।
ਦੇਤੇ ਨੇ। ਤੁਸੀਂ ਨਾ ਬਹੁਤੇ ਚੰਗੇ ਨਾ ਬਣਿਆ ਕਰੋ।
ਤੇ ਨਾਲੇ ਤੇ ਨਾਲੇ ਸੂਟ ਨਹੀਂ ਉਹ ਦਿੱਤੇ ਉਦਣ ਵਾਲੇ।
ਜਿੰਨ ਕਿਹੜੀ ਗੱਲੋਂ ਦਵਾਂ ਸੂਟ? ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਵੀ ਮੈਂ ਨਹੀਂ ਦੇਣੇ ਹੈਗੇ।
ਚੁੱਪ ਕਰਕੇ ਫੜਾ ਦੀ ਉਹਨੂੰ, ਦੇਣੇ ਨਹੀਂ ਇੱਥੇ ਤੂੰ।
ਫੜਾ ਦੀ, ਫੜਾ ਦਾਂਗੀ ਸੂਟ ਤੇ, ਪਰ ਇਹਨੂੰ ਸ਼ਹਿਰ ਨਹੀਂ ਹੁਣ ਜਾਣ ਦੇਣਾ।
ਕਿਉਂ ਜਾਣ ਕਿਉਂ ਨਹੀਂ ਦੇਣਾ ਤੂੰ?
ਤੇ ਫਿਰ ਤੁਸੀਂ ਤੁਸੀਂ ਚਾਰ ਚੁਫੇਰੇ ਨਾਲ ਉਹਨਾਂ ਦੇ ਤੁਰੇ ਫਿਰਦੇ ਹੋ।
ਆਹੋ। ਜਦੋਂ ਹੁਣ ਤੇਰਾ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਉਹ ਤੇਰੇ ਵੱਲੋਂ ਜਾਣ ਨਾ ਜਾਣ,
ਤੇ ਜਾਏ ਮੇਰੇ ਵੱਲੋਂ ਜਿੱਥੇ ਮਰਜ਼ੀ ਦਫਾ ਹੋਏ।
ਫਿਰ ਐਵੇਂ ਨਹੀਂ ਕਹਿਣ ਵੀ ਜਾਣ ਨਹੀਂ ਦੇਣਾ।
ਤੁਸੀਂ ਨਾ ਉਹਨਾਂ ਦੀ ਥੋੜੀ ਜਿਹੀ ਸਾਈਡ ਘੱਟ ਲਿਆ ਕਰੋ, ਉਹ ਤਾਂ ਹੀ ਇੰਨੇ ਸਿਰ ਤੇ ਚੜ੍ਹਦੇ ਨੇ ਕਿ ਇਹ ਉਹਨੂੰ ਕੁਝ ਉਹਨੂੰ ਕਹਿੰਦੇ ਰਹਿੰਦੇ ਨੇ ਤੇ ਸਾਨੂੰ ਕੁਝ ਕਹਿੰਦੇ ਹੀ ਨਹੀਂ ਹੈਗੇ।
ਠੀਕ ਆ, ਤੇ ਤੇਰੀਆਂ ਮੰਨੀ ਜਾਵਾਂ ਹਨਾ, ਜੋ ਤੂੰ ਕਹੀ ਪੁੱਠੀਆਂ ਸਿੱਧੀਆਂ।
ਘਰ ਵਾਲੀ ਦੀ ਮੰਨਣੀ ਚਾਹੀਦੀ ਹੈ। ਤੁਹਾਨੂੰ ਮੈਂ ਪੁੱਠੇ ਪਾਸੇ ਨਹੀਂ ਪਾਉਂਦੀ ਹੈਗੀ, ਸਿੱਧੀ ਸਲਾਹ ਹੀ ਦੇਂਦੀ ਆ। ਮੁੜ ਕੇ ਕੋਈ ਨਹੀਂ ਬਣਦਾ ਹੈਗਾ, ਜਿੰਨਾ ਮਰਜ਼ੀ ਕਿਸੇ ਦਾ ਕਰ ਲੋ।
ਉਹ ਤੈਨੂੰ ਹੁੰਦਾ ਕੀ ਜਾਣ ਡਿਆ ਦਿਨੋਂ ਦਿਨ? ਕਿਉਂ ਤੇਰੀ ਮੱਤ ਤੇ ਪੜਦਾ ਪੈ ਗਿਆ ਏ? ਹੁਣ ਤੂੰ ਕਿਹੜੇ ਵੇਲੇ ਆਈ ਏ? ਤੇ ਮੁੰਡਾ ਉਹਨਾਂ ਹੀ ਸਾਂਭਿਆ ਵਾ, ਉਹ ਵੇ ਨਵਾ ਧਵਾ ਕੇ ਸੇਵਾ ਆਇਆ ਏ।
ਫਿਰ ਕੀ ਹੋਇਆ ਜੇ ਸਾਂਭ ਲਿਆ ਵਾ ਤੇ ਉਹਨਾਂ ਦਾ ਨਹੀਂ ਕੁਝ ਲੱਗਦਾ, ਸਾਡਾ ਭਲਾ ਜ਼ਿਆਦਾ ਵਾ।
ਤੇ ਜੇ ਤੂੰ ਵੀ ਸਮਝੇ ਵੀ ਉਹ ਵੀ ਤੇਰੀ ਕੁਝ ਲੱਗਦੀ ਏ।
ਇਹ ਤੇ ਪਿੰਦਰ ਮੈਨੂੰ ਨਾ ਜ਼ਹਿਰ ਵਿਖਾਲੀ ਦਿੰਦੀ, ਮੈਨੂੰ ਨਹੀਂ ਚੰਗੀ ਲੱਗਦੀ।
ਵੀਰ ਜੀ ਛੱਡੋ, ਮੇਰੇ ਕਰਕੇ ਨਾ ਕਲੇਸ਼ ਨਾ ਪਾਓ। ਤੇ ਦੀਦੀ ਤੁਸੀਂ ਨਾ ਮੈਨੂੰ ਉਹਨਾਂ 'ਚ ਇੱਕੋ ਹੀ ਸੂਟ ਦੇ ਦਿਓ।
ਕੋਈ ਨਹੀਂ, ਜੇ ਨਹੀਂ ਨਾ ਦੇਣ ਦੀ ਸੂਟ ਤੇ ਮੈਂ ਲਵ ਨੂੰ ਘਲਾਉਣਾ ਹਵੇਲੀਆਂ, ਉਹ ਮੈਂ ਕੰਮ ਕਰ ਲੈਣਾ ਤੇ ਤੁਸੀਂ ਸ਼ਹਿਰੋਂ ਹੋਵੋ।
ਅਰੇ ਉਹ।
ਆ ਲੈ ਫੜ, ਇਹਨਾਂ ਦਾ ਹੀ ਕਲੇਸ਼ ਪਾਇਆ ਸੀ ਨਾ।
ਦੀਦੀ ਹੌਲੀ ਬੋਲੋ, ਅਗਮ ਸੁੱਤਾ ਏ।
ਸੁੱਤਾ ਹੈ ਅਗਮ। ਇਹਨਾਂ ਦੇ ਕਰਕੇ ਤੂੰ ਘਰ ਵਿੱਚ ਵੰਡੀ ਪਵਾਈ ਆ ਤੇ ਸਾਡੇ ਦੋਵਾਂ ਜੀਆਂ ਵਿੱਚ ਜਾਣ ਬੁੱਝ ਕੇ ਲੜਾਈ ਪਾਈ ਆ ਵੀ ਇਹ ਦੋਵੇਂ ਜੀ ਆਪਸ ਵਿੱਚ ਲੜੀ ਜਾਣ। ਖੁਸ਼ ਹੋਣੀ ਆ ਹੁਣ ਤੇ ਤੈਨੂੰ ਪੈ ਗਈ ਆ ਨਾ ਠੰਡ। ਭਲਾ ਤੇਰੇ ਤੋਂ ਕੋਈ ਸੂਟ ਨਹੀਂ ਹੀ ਹੈਗਾ? ਬਹਾਨਾ ਵੇ ਕਿੱਦਾਂ ਬਣਾਇਆ ਵਾ ਕਿ ਮੈਂ ਆਪਣੇ ਮਾਸੀ ਦੇ ਮੁੰਡੇ ਦੇ ਠਾਕੇ ਤੇ ਜਾਣਾ ਵਾ ਜੀ, ਮੈਨੂੰ ਨਵਾਂ ਹੀ ਸੂਟ ਚਾਹੀਦਾ ਵਾ। ਤੂੰ ਸੂਟਾਂ ਤੋਂ ਬਗੈਰ ਤੁਰੀ ਫਿਰਨ ਦੀ ਹੈ ਨਾ, ਬੰਦਾ ਉਹ ਵੀ ਤੇ ਕੋਈ ਪਾ ਹੀ ਸਕਦਾ ਸੀ। ਆਲੇ ਫੜ ਲਾ, ਸਵਾ ਲਾ, ਤੇਰਾ ਨਹੀਂ ਰੱਜ ਹੋਣਾ। ਤੇ ਨਾਲੇ ਕਿੰਨਾ ਸੋਹਣਾ ਬਹਾਨਾ ਬਣਾਇਆ, ਇਹੀ ਜੀ ਮੇਰੀ ਮਾਸੀ ਦੇ ਮੁੰਡੇ ਦਾ ਠਾਕਾ ਵਾ। ਕਿਹੜੀ ਮਾਸੀ ਦੇ ਮੁੰਡੇ ਦਾ ਠਾਕਾ ਵਾ? ਕਰਾ ਹਾਂ ਮੇਰੀ ਗੱਲ ਉਹਨਾਂ ਦੇ ਨਾਲ ਵੀ ਨਵੇਂ ਸੂਟ ਜ਼ਰੂਰੀ ਪਾ ਕੇ ਆਉਣਾ, ਓਦਾਂ ਤੁਸੀਂ ਕਿਸੇ ਨੂੰ ਵੜਨ ਨਹੀਂ ਦੇਣਾ ਉੱਥੇ।
ਆਹ ਕਰ ਲਿਓ ਗੱਲ।
ਕਰ ਲਿਓ ਗੱਲ, ਮੈਨੂੰ ਕੀ ਲੋੜ ਉਹਨਾਂ ਨਾਲ ਗੱਲ ਕਰਨ ਦੀ?
ਆਪੇ ਤੇ ਤੁਸੀਂ ਕਹਿਣ ਡਏ ਹੋ ਵੀ ਕਿਹੜੀ ਮਾਸੀ ਦੇ ਮੁੰਡੇ ਦਾ ਠਾਕਾ ਵਾ, ਤੇ ਹੁਣ ਮੈਂ ਗੱਲ ਕਰਾਉਂਦੀ ਤੇ ਕਰ ਲਓ ਫਿਰ, ਮੈਂ ਝੂਠ ਥੋੜਾ ਬੋਲਣ ਡਈ ਆ।
ਔਖੀ ਵੇਖ ਕਿੱਦਾਂ ਹੋਣ ਡਈ ਆ। ਕੱਪੜੇ ਦੇਣੇ ਨਹੀਂ ਸੀ, ਚੱਲ ਜੇ ਨਹੀਂ ਵੀ ਦੇਣੇ ਤੇ ਜਦੋਂ ਮੈਂ ਚੱਲੀ ਆ ਤੇ ਮੈਨੂੰ ਜਾਣ ਦੇ, ਮੈਂ ਲੈ ਆਉਂਦੀ।
ਕੋਈ ਗੱਲ ਨਹੀਂ ਮਾਸੜ ਜੀ। ਉਹ ਨਹੀਂ ਨਹੀਂ, ਜਦੋਂ ਮਾਸੀ ਜੀ ਨੇ ਕਹਿ ਤਾ ਤੇ ਫਿਰ ਕੋਈ ਮਗਰ ਰਹਿ ਗਿਆ। ਹਾਂਜੀ, ਕੋਈ ਨਾ ਕੋਈ ਨਹੀਂ, ਸਾਰੇ ਜਣੇ ਆਵਾਂਗੇ। ਹਾਂਜੀ, ਚਲੋ ਠੀਕ ਹੈ ਠੀਕ ਹੈ, ਫਿਰ ਮੈਂ ਕਰਦਾ ਤੁਹਾਨੂੰ ਬਾਅਦ ਚ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਕਰ ਲੈਣੀ ਸੀ ਗੱਲ।
ਉਹ ਬਸ ਪੰਜ ਦਸ ਮਿੰਟ ਹੋ ਗਏ ਹੀ ਲੱਗਿਆ ਨੂੰ।
ਅੱਛਾ, ਕੌਣ ਸੀ?
ਗੁਰਲੀਨ ਦਾ ਹੀ ਮਾਸੜ।
ਅੱਛਾ।
ਉਹਨਾਂ ਦੇ ਵੀ ਪ੍ਰੋਗਰਾਮ ਤੇ ਇਕੱਲੇ ਨਾ ਆ ਜਿਓ, ਮੁੰਡਾ ਲੱਗਿਆ ਨਾ ਮੰਗਣ, ਕਹਿੰਦੇ ਵੀ ਪਿੰਦਰ ਹੋਣਾ ਨੂੰ ਵੀ ਨਾਲ ਜ਼ਰੂਰ ਲੈ ਕੇ ਆਇਓ।
ਅੱਛਾ, ਚੱਲ ਵਧੀਆ, ਕੋਈ ਗੱਲ ਨਹੀਂ, ਫਿਰ ਤੇ ਵਧਾਈਆਂ ਹੁਣ ਤੁਹਾਨੂੰ।
ਵਧਾਈ ਪਿੰਦਰ ਤੈਨੂੰ ਬਹੁਤ ਸਾਰੀ। ਤੇ ਇਹ ਆ ਵੀ ਹੁਣ ਉਦੋਂ ਦਾ ਇੰਤਜ਼ਾਮ ਕਰ ਲਈ ਯਾਰ।
ਹੈ ਕਿੱਦਣ ਹੈ?
ਬਸ ਆਈ ਬ- ਐਤਵਾਰ।
ਐਤਵਾਰ, ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ।
ਹਾਂ।
ਤੂੰ ਏਦਾਂ ਕਰ, ਜਿਹੜਾ ਕੰਮ ਕਰ ਲਿਆ ਠੀਕ ਆ, ਜਿਹੜਾ ਰਹਿੰਦਾ ਮੈਂ ਕਰ ਲੈਣਾ ਵਾ, ਤੇ ਤੂੰ ਘਰ ਜਾ ਤੇ ਗੁਰਲੀਨ ਨਾਲ ਨਾ ਸ਼ਹਿਰ ਜਾ।
ਸ਼ਹਿਰ ਸ਼ਹਿਰ ਤੋਂ ਸਕੂਟਰੀ ਤੇ ਚੱਲ ਗਈ ਹੋਣੀ ਆ।
ਉਹ ਕਿੱਥੇ ਭਰਾਵਾ ਗਈ ਆ, ਜਾ ਜਾ ਕੇ ਘਰ ਵਿੱਚ ਬੜਾ ਕਲੇਸ਼ ਪਿਆ ਈ।
ਕਲੇਸ਼ ਪਿਆ?
ਉਹ ਹੋਰ ਯਾਰ, ਮੈਂ ਬੜਾ
ਉਹ ਤਾਂ ਚੰਗੀ ਭਲੀ ਤਿਆਰ ਹੋ ਕੇ ਚੱਲੀ।
ਮੈਂ ਸੱਚੀ ਬੜਾ ਤੰਗ ਹੀ ਲੈ ਗਈ। ਹਜੇ ਆਏ ਆ, ਕਿਤੇ ਪਾਣੀ ਦਾ ਘੁੱਟ ਨਹੀਂ ਪੀਤਾ, ਆਉਂਦਿਆਂ ਫੇਰ ਡੈ ਪਈਆਂ ਸੀ।
ਹੁਣ ਗੱਲ ਕੀ ਹੋਈ ਆ ਪਿੰਦਰ ਯਾਰ?
ਬਸ ਉਹ ਯਾਰ ਹੈ ਤੇ ਕਸੂਰ ਨਵਦੀਪ ਦਾ ਹੀ ਏ। ਮੈਂ ਆਉਣ ਨਹੀਂ ਡਿਆ ਬਾਹਰ, ਮੈਂ ਕਿਹਾ ਚੱਲ ਹੁਣ ਵੀ ਹਟਦੀਆਂ, ਹੁਣ ਵੀ ਹਟਦੀਆਂ ਨੇ। ਸਕੂਟਰੀ ਦੀ ਸਾਰੀ ਗੱਲ ਈ, ਇਸੇ ਕਰਕੇ ਮਦੋਂ ਲੈਂਦਾ ਹੈ ਨਹੀਂ ਹਾਂ ਕਿ ਇਹਨੂੰ ਜਾਚ ਤੇ ਹੈਗੀ ਨਹੀਂ ਆ, ਤੇ ਲਿਆ ਕੇ ਨਾ ਸਿਆਪਾ ਹੀ ਪਾਉਣਾ ਏ। ਉਹੋ ਕੰਮ ਹੁਣ ਹੋਣ ਡਿਆ ਏ। ਕਦੇ ਕਦੇ ਜੀ ਮੇਰਾ ਕਰਦਾ ਵੀ ਕੀ ਕਰਾਂ ਯਾਰ।
ਪਿੰਦਰ ਵੇਖ ਲੈ ਤੂੰ ਪਿੰਦਰ ਵੀ ਘਰ 'ਚ ਚੀਜ਼ਾਂ ਕੱਲ ਹੀ ਲਈਆਂ ਹੁੰਦੀਆਂ ਨੇ, ਇਹ ਹੁੰਦੀਆਂ ਵੀ ਵੇਲੇ ਕੁ ਵੇਲੇ ਜਾਣ ਲਈ ਹੁੰਦੀਆਂ, ਔਰ ਕੱਲ ਹੀ ਹੁੰਦੀਆਂ ਨੇ ਯਾਰ।
ਤੇ ਹੋਰ ਭਰਾਵਾ,
ਤੇ ਗੁਰਲੀਨ ਤੇ ਅੱਗੇ ਸਹੀ ਪੁੱਛੇ ਤੇ ਉਹ ਫੜਦੀ ਘੱਟ ਸਕੂਟਰੀ, ਤੈਨੂੰ ਪਤਾ ਵਾ।
ਉਹ ਇਹਨੂੰ ਕਿਹੜੀ ਜਾਚ ਆ, ਤੇ ਮੇਰਾ ਤੈਨੂੰ ਪਤਾ ਉਦਾਂ ਜੀ ਨਹੀਂ ਕਰਦਾ ਸਕੂਟਰੀ ਚਲਾਉਣ ਨੂੰ, ਮੋਟਰਸਾਈਕਲ ਜਿਹੜਾ ਥੋੜਾ ਵਧੀਆ ਰਹਿੰਦਾ ਏ। ਤੇ ਆਪ ਇਹਨੂੰ ਜਾਚ ਹੈ ਨੀ ਗੀ। ਚੱਲ ਚੱਲਦੀ ਰਹੇਗੀ ਤੇ ਵਧੀਆ ਰਹੇਗੀ, ਖਲੋਤੀ ਨਾ ਖਰਾਬ ਹੀ ਹੋਣਾ ਵਾ, ਖਲੋਤੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ।
ਉਹ ਪਰ ਕੋਈ ਸਮਝ ਹੋਏ ਬੰਦੇ ਨੂੰ ਤੇ ਤਾਦੀ ਹੈ ਨਾ, ਸਮਝਾਵੇ ਕਿਹਨੂੰ।
ਤੇ ਹੋਰ ਯਾਰ ਕੀ ਕਰੀਏ ਹੁਣ? ਤੂੰ ਏਦਾਂ ਕਰ, ਗੁਰਲੀਨ ਨੂੰ ਉਹਨੇ ਜਾਣ ਨਹੀਂ ਦਿੱਤਾ, ਮੋਟਰਸਾਈਕਲ ਲਿਆ ਤੇ ਸ਼ਹਿਰੋਂ ਹੋਵੋ, ਤੇ ਜੇ ਪੈਸੇ ਹੈਗੇ ਨੇ ਠੀਕ ਆ।
ਹੂੰ
ਤਾਂ ਮੈਂ ਪੁੱਛਿਆ ਸੀ ਗੁਰਲੀਨ ਨੂੰ ਵੀ, ਉਹਦਾ ਖੰਡੀ ਹੈਗੇ, ਜੇ ਖੜਨੇ ਤੇ ਲੈ ਜਾ ਮੇਰੇ ਕੋਲ ਹੋਰ, ਆ ਮੈਂ ਵੇਖ ਲੈਣਾ ਵਾ।
ਪਿੰਦਰ ਬਾਕੀ ਗੱਲਾਂ ਤੂੰ ਛੱਡ, ਇਹਨਾਂ ਨੂੰ ਮੈਂ ਪੱਠੇ ਪਾਤੇ ਆ, ਤੇ ਤੂੰ ਮੇਰੇ ਹਿਸਾਬ ਨਾਲ ਇਹ ਕੱਪੜੇ ਵੀ ਨਹੀਂ ਬਦਲੇ ਆਣ ਕੇ ਡਿਊਟੀ।
ਉਹ ਕਿੱਥੇ ਭਰਾਵਾ, ਪਾਣੀ ਹੁਣ ਪੀ ਗਿਆ ਮੈਂ।
ਤੂੰ ਪਹਿਲਾਂ ਤੇ ਆਪਣੇ ਕੱਪੜੇ ਵੱਲ ਜਾ ਕੇ ਤੇ ਰੋਟੀ ਖਾ, ਤੇ ਕੋਈ ਨਹੀਂ ਅੱਜ ਆਪਾਂ ਨਹੀਂ ਜਾਂਦੇ, ਕੱਲ ਨੂੰ ਜਾ ਕੇ ਤੇ ਆਪਾਂ ਕੱਪੜੇ ਬਣਾ ਲਿਆਵਾਂਗੇ।
ਇਹ ਸਵੇਰ ਤੇ ਨਹੀਂ ਗੱਲ ਪਾਉਣੀ, ਫੇਰ ਮੁੜ ਕੇ ਗੁਰਲੀਨ ਨੇ ਔਖੀ ਹੋਣਾ ਤੇਰੇ ਨਾਲ, ਤੇ ਤੂੰ ਹੁਣੇ ਹੀ ਜਾ।
ਚੱਲ ਠੀਕ ਹੈ, ਫਿਰ ਮੈਂ ਹੋਰ ਨਾ।
ਆਹੋ ਕੇ ਆਓ।
ਹਜੇ ਤੇ ਪਿੰਦਰ ਹੀ ਚੰਗਾ ਵਾ ਜਿਹੜਾ ਇੰਨਾ ਸੋਚਦਾ ਵਾ। ਵੱਖ ਤੇ ਚੱਲ ਹੋ ਹੀ ਗਏ ਆ, ਮੈਨੂੰ ਇਹ ਆ ਵੀ ਕਿਤੇ ਹੋਰ ਨਾ ਕੋਈ ਹੁਣ ਪੰਗਾ ਪੈ ਜੇ, ਕਿਉਂਕਿ ਭਾਬੀ ਜਿਹੜੀ ਇੱਕ ਦਿਨ ਨਹੀਂ ਠੀਕ ਲੰਘਣ ਦੇਣ ਦੀ। ਹਜੇ ਵਿਚਾਰਾ ਆਇਆ ਹੀ ਆ, ਕੱਪੜੇ ਵੀ ਨਹੀਂ ਲਾਏ, ਤੇ ਪਹਿਲਾਂ ਹੀ ਉਹਨੂੰ ਆ ਵੀ ਘਰ 'ਚ ਕੋਈ ਮਸਲਾ ਨਾ ਵਿਗੜੇ। ਪਰ ਇਹ ਆ ਵੀ ਜਨਾਨੀਆਂ ਵੀ ਕਿਸੇ ਪਾਸੇ ਸਮਝਣ ਨਾ ਥੋੜਾ ਜਿਹਾ ਘਰ ਨੂੰ, ਤੇ ਫੇਰ ਹੀ ਗੱਲ ਚੱਲਦੀ ਆ ਨਾ। ਵਾਹਿਗੁਰੂ, ਹੁਣ ਤੇ ਘਰ ਦੇ ਡੋਰਾਂ ਤੇਰੇ ਹੱਥ ਹੀ ਓ, ਤੂੰ ਹੀ ਬਚਾ ਸਕਦਾ ਘਰ ਨੂੰ।
ਗੱਲੀ ਚਲੋ ਫਿਰ ਚੱਲੀਏ ਜੇ ਸ਼ਹਿਰ ਜਾਣਾ ਹੋਵੇ।
ਮੈਂ ਨਹੀਂ ਜਾਣਾ ਹੈਗਾ, ਮੇਰਾ ਨਾ ਸਿਰ ਪੀੜ ਹੋਣ ਡਿਆ ਵਾ।
ਯਾਰ ਜਾਣਾ ਕਿਉਂ ਨਹੀਂ ਹੈਗਾ? ਮੁੜ ਕੇ ਆਣ ਕੇ ਸ਼ਾਮ ਨੂੰ ਮੈਂ ਧਾਰਾਂ ਵੀ ਕੱਢਣੀਆਂ ਨੇ, ਤੋਂ ਟਾਈਮ ਵੀ ਕਿੰਨਾ ਆਇਆ ਵਾ।
ਹੁਣ ਤੁਸੀਂ ਕਹਿਣ ਡੇ ਵੀ ਚਲੋ ਚੱਲੀਏ, ਤੇ ਜੇ ਤੁਸੀਂ ਉਦੋਂ ਹੀ ਤੁਰ ਪੈਂਦੇ ਤਾਂ ਆਪੇ ਨਾ ਮੈਨੂੰ ਇਹ ਬੇਇੱਜ਼ਤੀ ਕਰਦੀ। ਇੰਨੀ ਉਹਨੇ ਬੇਇੱਜ਼ਤੀ ਕੀਤੀ ਹੈ ਮੋਪੜ ਤੋਂ।
ਗੱਲੀ ਨਾ ਉਹ ਗੱਲਾਂ ਸਾਰੀਆਂ ਛੱਡ ਦੇ, ਜੋ ਵੀ ਹੈ ਨਾ ਮੈਂ ਕੁਝ ਨਹੀਂ ਸੁਣਨਾ, ਕਿਉਂਕਿ ਤੈਨੂੰ ਪਤਾ ਇਸ ਲਈ ਤੇ ਮੰਨਣਾ ਵੀ ਰਲ ਮਿਲ ਕੇ ਰਿਹਾ ਕਰੋ ਤੇ ਵਧੀਆ ਵਾ। ਇਦਾਂ ਨਾ ਕਰਿਆ ਕਰੋ ਉਹਨੇ ਕਹਿਤਾ ਇਹਨੇ ਕਹਿਤਾ। ਇਹ ਵੀ ਆਪੋ ਚ ਮੈਨੇਜ ਕਰਨਾ ਸਿੱਖੋ ਵੀ ਕਿੱਦਾਂ ਟਾਈਮ ਕੱਢਣਾ ਵਾ ਸਾਂਝੇ ਘਰ 'ਚ।
ਹੈ ਤੇ ਬੜੀ ਹੈਗੀ ਆ, ਜਿਹੜਾ ਮੇਰਾ ਵਧੀਆ ਸੂਟ ਸੀ ਨਾ ਉਹ ਕੱਢ ਕੇ ਰੱਖ ਲਿਆ ਵਾ ਤੇ ਦੂਜੇ ਮੈਨੂੰ ਦੇ ਦਿੱਤੇ ਆ।
ਉਹ ਚੱਲ ਸੂਟ ਹੀ ਆ ਬਾਬਾ, ਉੱਥੇ ਕੌਣ ਵੇਂਦਾ ਵਾ? ਇੰਨੇ ਜਾਣੇ ਤਾਂ ਇਕੱਠੇ ਹੋਏ ਹੁੰਦੇ ਆ, ਬੀਬੀਆਂ ਨੂੰ ਤਾਂ ਬਸ ਸੂਟਾਂ ਦੀ ਆ, ਵੇਖਣਾ ਕਿੰਨੇ ਆ? ਘੜੀ ਦੀ ਘੜੀ ਕਿਸੇ ਨੇ ਪੁੱਛਣਾ ਤਾਂ ਮੁੜ ਕੇ ਚਲੋ ਜੀ ਆਪੋ ਆਪਣੇ ਘਰੇ ਹੀ ਆ। ਤੇ ਨਾਲੇ ਇਹ ਕਿਹੜੇ ਮਾੜੇ ਆ, ਚੰਗੇ ਭਲੇ ਤੇ ਹੈ ਵੀ ਪੈਣ ਦੇ ਆ, ਇਹ ਕਿਹੜੇ ਮੁਫਤ ਆਏ ਆ?
ਹੈ ਤੇ ਚੰਗੇ ਭਲੇ ਆ, ਪਰ ਜਿਹੜਾ ਮੇਰਾ ਸੂਟ ਸੀ ਨਾ ਵਧੀਆ ਮੈਂ ਲਿਆਂਦਾ ਸੀ, ਮੇਰੀ ਮਨ ਪਸੰਦ ਦਾ ਸੀ, ਉਹ ਉਹਨੇ ਰੱਖ ਲਿਆ ਵਿੱਚੋਂ।
ਚੱਲ ਜੇ ਰੱਖ ਲਿਆ ਨਾ ਤੇ ਤਦੇ ਮੈਂ ਤੈਨੂੰ ਕਹਿਣ ਡਿਆ ਵੀ ਤੂੰ ਨਾਲ ਚੱਲ ਤੇ ਆਪਣੀ ਮਨਪਸੰਦ ਦਾ ਲੈ ਲਾ।
ਕੋਈ ਗੱਲ ਨੀ ਲਾ, ਮੈਂ ਨਾ ਇਹਨਾਂ ਨੇ ਸਾਰ ਲੈਣਾ ਵਾ, ਮੈਂ ਨੀ ਜਾਣਾ ਹੈਗਾ।
ਹੈ ਤੇ ਗੁਰਲੀਨ ਉਹ ਤਾਂ ਤੂੰ ਸਿਆਣੀ ਆ, ਪਰ ਇਹ ਆ ਵੀ ਜਦੋਂ ਲੜਾਈ ਹੁੰਦੀ ਆ ਤੁਹਾਡੀ ਦੋਵਾਂ ਦੀ, ਇਹੋ ਜਿਹੀ ਇੱਕ ਜਣੀ ਚੁੱਪ ਕਰ ਜੇ ਤੇ ਦੂਜੀ ਬੋਲ ਵੀ ਲਊਗੀ ਤੇ ਆਪੇ ਬੋਲ ਬਾਲ ਕੇ ਹਟ ਜਾਊਗੀ। ਜੇ ਲੜਾਈ ਮੁਕਾਉਣੀ ਹੋਏ ਤੇ ਉਹਦਾ ਇਹੋ ਹੀ ਇੱਕ ਹੱਲ ਆ।